ਵੱਡੇ ਭਰਾ ਨੂੰ ਗੁਰੂਹਰਸਹਾਏ ਹਲਕੇ ਦੇ ਲੋਕਾਂ ਤਿੰਨ ਵਾਰ ਚੋਣਾਂ ਵਿੱਚ ਨਕਾਰਿਆ, ਹੁਣ ਛੋਟਾ ਭਰਾ ਸਰਪੰਚ ਲੜਨ ਚੱਲਿਆ ਲੋਕ ਸਭਾ ਚੋਣ। ਸਰਪੰਚ ਤੋਂ ਤਿੰਨ ਵਾਰ ਐਮਪੀ ਬਣੇ ਜੋਰਾ ਸਿੰਘ ਮਾਨ ਦੇ ਬੇਟੇ ਹਨ ਫਿਰੋਜ਼ਪੁਰ ਲੋਕ ਸਭਾ ਸੀਟ ਤੋਂ ਅਕਾਲੀ ਦਲ ਦੇ ਉਮੀਦਵਾਰ ਬੋਬੀ ਮਾਨ। ਫਿਰੋਜ਼ਪੁਰ ਲੋਕ ਸਭਾ ਹਲਕਾ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਹੈ ਤੇ ਫਿਰੋਜ਼ਪੁਰ ਸ਼੍ਰੋਮਣੀ ਅਕਾਲੀ ਦਲ ਲਈ ਸੁਰੱਖਿਅਤ ਸੀਟ ਵੀ ਮੰਨੀ ਜਾ ਰਹੀ ਹੈ। 1998 ਤੋਂ ਲੈ ਕੇ ਹੁਣ ਤੱਕ ਇਸ ਸੀਟ ਤੇ ਅਕਾਲੀ ਦਲ ਦਾ ਹੀ ਕਬਜ਼ਾ ਰਿਹਾ ਹੈ, ਪਰੰਤੂ ਜਿਸ ਤਰ੍ਹਾਂ ਪਿਛਲੀਆਂ ਵਿਧਾਨ ਸਭਾ ਚੋਣਾਂ ਵਿੱਚ ਬਦਲਾਵ ਦੇਖਣ ਨੂੰ ਮਿਲਿਆ ਹੈ, ਉਸ ਸੱਚਾਈ ਨੂੰ ਲੈ ਕੇ ਇਹ ਸੀਟ ਕਿਸੇ ਇੱਕ ਪਾਰਟੀ ਦੀ ਨਹੀਂ ਕਹੀ ਜਾ ਸਕਦੀ। ਖਾਸ ਗੱਲ ਇਹ ਵੀ ਹੈ ਕਿ ਇਸ ਵਾਰ ਪਾਰਟੀ ਨੇ ਨਰਦੇਵ ਸਿੰਘ ਬੋਬੀ ਮਾਨ ਨਾਮ ਦੇ ਜਿਸ ਉਮੀਦਵਾਰ ਨੂੰ ਟਿਕਟ ਦਿੱਤੀ ਹੈ, ਉਸ ਦਾ ਰਾਜਨੀਤਿਕ ਪਿਛੋਕੜ ਭਾਵੇਂ ਰਾਜਨੀਤਿਕ ਪਰਿਵਾਰ ਨਾਲ ਸੰਬੰਧਿਤ ਹੈ, ਲੇਕਿਨ ਫਿਰੋਜ਼ਪੁਰ ਲੋਕ ਸਭਾ ਹਲਕੇ ਵਿੱਚ ਉਸ ਦੀ ਨਾ ਤਾਂ ਜ਼ਿਆਦਾ ਪਹਿਚਾਣ ਹੈ ਔਰ ਨਾ ਹੀ ਕੋਈ ਖਾਸਾ ਆਧਾਰ ਹੈ। ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਚੱਕ ਸੁਹੇਲੇਵਾਲਾ ਤੋਂ ਭਾਵੇਂ ਉਹ ਮੌਜੂਦਾ ਸਰਪੰਚ ਹਨ, ਲੇਕਿਨ ਪਾਰਲੀਮੈਂਟ ਵਿੱਚ ਪਹੁੰਚਣਾ ਉਹਨਾਂ ਲਈ ਰਾਸਤਾ ਕਾਫੀ ਮੁਸ਼ਕਿਲ ਹੋ ਸਕਦਾ ਹੈ। ਕੋਈ ਸਮੇਂ ਸੀ ਜਦੋਂ ਬੋਬੀ ਮਾਨ ਦੇ ਪਿਤਾ ਸਵਰਗਵਾਸੀ ਜੋਰਾ ਸਿੰਘ ਮਾਨ ਸਰਪੰਚ ਤੋਂ ਰਾਜਨੀਤੀ ਵਿੱਚ ਆਏ ਅਤੇ ਉਹ ਤਿੰਨ ਵਾਰ ਫਿਰੋਜ਼ਪੁਰ ਹਲਕੇ ਤੋਂ ਐਮਪੀ ਸੀਟ ਤੇ ਵਿਜੇਤਾ ਰਹੇ, ਲੇਕਿਨ ਉਹਨਾਂ ਦਾ ਵੱਡਾ ਬੇਟਾ ਵਰਦੇਵ ਸਿੰਘ ਨੋਨੀ ਮਾਨ, ਜੋ ਕਿ ਤਿੰਨ ਵਾਰ ਗੁਰੂ ਹਰਸਹਾਏ ਵਿਧਾਨ ਸਭਾ ਸੀਟ ਤੋਂ ਚੋਣ ਲੜੇ, ਲੇਕਿਨ ਹਲਕੇ ਦੀ ਜਨਤਾ ਨੇ ਉਹਨਾਂ ਨੂੰ ਸਵੀਕਾਰ ਨਹੀਂ ਕੀਤਾ। ਇਹ ਉਹਨਾਂ ਦੀ ਬਦਕਿਸਮਤੀ ਕਹੀਏ ਜਾਂ ਫਿਰ ਕੁਝ ਹੋਰ, ਲੇਕਿਨ ਉਹ ਆਪਣੇ ਹੀ ਹਲਕੇ ਦੀ ਜਨਤਾ ਦਾ ਦਿਲ ਜਿੱਤਣ ਵਿੱਚ ਅਸਫਲ ਰਹੇ। ਫਿਰੋਜ਼ਪੁਰ ਲੋਕ ਸਭਾ ਸੀਟ ਲਈ ਚੋਣ ਮੈਦਾਨ ਵਿੱਚ ਉਤਰਨ ਵਾਲੇ ਬੋਬੀ ਮਾਨ ਦੇ ਰਾਜਨੀਤਿਕ ਸਫ਼ਰ ਦੀ ਗੱਲ ਕਰੀਏ ਤਾਂ ਉਹ 2011 ਤੋਂ 2016 ਤੱਕ ਫਿਰੋਜ਼ਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਰਹੇ ਹਨ ਅਤੇ ਫਿਰ 2016 ਤੋਂ 2021 ਤੱਕ ਅਬੋਹਰ ਹਲਕੇ ਦੇ ਇੰਚਾਰਜ ਰਹੇ। ਹਾਲਾਂਕਿ ਇਸ ਵਾਰ ਫਿਰੋਜ਼ਪੁਰ ਸੀਟ ਨੂੰ ਲੈ ਕੇ ਪਾਰਟੀ ਹਾਈ ਕਮਾਨ ਕਾਫੀ ਸ਼ਸ਼ੋਪੰਜ ਵਿੱਚ ਰਿਹਾ। ਕਦੀ ਇਸ ਸੀਟ ਤੋਂ ਹਰਸਿਮਰਤ ਕੌਰ ਬਾਦਲ ਨੂੰ ਉਮੀਦਵਾਰ ਉਤਾਰਨ ਦੀ ਚਰਚਾ ਚੱਲਦੀ ਰਹੀ ਅਤੇ ਕਦੀ ਕਿਸੇ ਹੋਰ ਨੇਤਾ ਦੀ, ਲੇਕਿਨ ਆਖਿਰਕਾਰ ਪਾਰਟੀ ਪ੍ਰਧਾਨ ਨੇ ਬੋਬੀ ਮਾਨ ਦਾ ਨਾਮ ਐਲਾਨ ਦਿੱਤਾ। ਹਾਲਾਂਕਿ ਇਸ ਸੀਟ ਤੇ ਲੋਕ ਸਭਾ ਚੁਣਾਵ ਦੇ ਐਲਾਨ ਹੋਣ ਤੋਂ ਪਹਿਲਾਂ ਵਰਦੇਵ ਸਿੰਘ ਨੋਨੀ ਮਾਨ ਦਾ ਨਾਮ ਵੀ ਸਭ ਤੋਂ ਉੱਪਰ ਚੱਲ ਰਿਹਾ ਸੀ। ਪਤਾ ਨਹੀਂ ਉਹਨਾਂ ਨੂੰ ਇਸ ਸੀਟ ਤੋਂ ਉਮੀਦਵਾਰ ਕਿਉਂ ਨਹੀਂ ਐਲਾਨਿਆ ਗਿਆ ਜਾਂ ਫਿਰ ਉਹਨਾਂ ਨੇ ਚੋਣ ਲੜਨ ਦਾ ਮਨ ਹੀ ਨਹੀਂ ਬਣਾਇਆ। ਲੇਕਿਨ ਇਸ ਵਾਰ ਫਿਰੋਜ਼ਪੁਰ ਲੋਕ ਸਭਾ ਸੀਟ ਸਾਰੀਆਂ ਪਾਰਟੀਆਂ ਲਈ ਵੱਡੀ ਚੁਣੌਤੀ ਹੋਵੇਗੀ ਅਤੇ ਇਸ ਸੀਟ ਤੇ ਜਿੱਤ ਹਾਸਿਲ ਕਰਨ ਲਈ ਹਰ ਪਾਰਟੀ ਆਪਣਾ ਪੂਰਾ ਜ਼ੋਰ ਲਗਾਵੇਗੀ। ਵਿਧਾਨ ਸਭਾ ਚੋਣਾਂ ਭਾਵੇਂ ਆਮ ਆਦਮੀ ਪਾਰਟੀ ਬਦਲਾਵ ਦੇ ਨਾਅਰੇ ਨਾਲ ਜਿੱਤ ਗਈ, ਲੇਕਿਨ ਲੋਕ ਸਭਾ ਚੋਣਾਂ ਸੱਤਾਧਾਰੀ ਪਾਰਟੀ ਦਾ ਕੀ ਹਾਲ ਹੁੰਦਾ ਹੈ, ਇਹ ਤਾਂ ਆਉਣ ਵਾਲਾ ਸਮੇਂ ਹੀ ਦੱਸੇਗਾ। ਜ਼ਿਕਰਯੋਗ ਹੈ ਕਿ 1998 ਚੋਣਾਂ ਵਿੱਚ ਜੋਰਾ ਸਿੰਘ ਮਾਨ ਚੋਣ ਜਿੱਤੇ ਅਤੇ 1998, 1999 ਅਤੇ 2004 ਤੱਕ ਸਾਂਸਦ ਬਣੇ। ਇਸ ਤੋਂ ਬਾਅਦ 2009 ਅਤੇ 2014 ਨੂੰ ਸ਼ੇਰ ਸਿੰਘ ਘੁਬਾਇਆ ਅਕਾਲੀ ਦਲ ਦੇ ਐਮਪੀ ਰਹੇ। 2019 ਚ ਸੁਖਬੀਰ ਬਾਦਲ ਫਿਰੋਜ਼ਪੁਰ ਸੀਟ ਤੇ ਵਿਜੇਤਾ ਰਹੇ। ਫਿਰੋਜ਼ਪੁਰ ਤੋਂ ਦਰਸ਼ਨ ਸਿੰਘ ਦੀ ਰਿਪੋਰਟ।